ਪ੍ਰੋਜੈਕਟ ਬੰਦ ਕੀਤਾ ਗਿਆ ਸੀ ਕੁਝ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ, ਲੇਕਿਨ ਹੁਣ ਫਾਈਨੈਂਸ ਜਿਹੜਾ ਉਹ ਸਾਡੇ ਕੋਲ ਵਾਧੂ ਹੈ, ਅਸੀਂ ਬੱਸਾਂ ਚਾਲੂ ਕਰ ਦਿੱਤੀਆਂ। ਬੜੇ ਚਿਰ ਦਾ ਰੁਕਿਆ ਹੋਇਆ ਪ੍ਰੋਜੈਕਟ ਜਿਹੜਾ ਅੱਜ ਅਸੀਂ ਸ਼ੁਰੂਆਤ ਕੀਤੀ ਹੈ।
ਸ਼ਹਿਰੀਆਂ ਦੀ ਇਹ ਬਹੁਤ ਵੱਡੀ ਮੰਗ ਸੀਗੀ ਕਿ ਤੁਸੀਂ ਬੱਸ ਜਿਹੜੀ ਹੈ ਇਹਨੂੰ ਦੁਬਾਰਾ ਚਾਲੂ ਕਰੋ।
ਛੇ ਨਵੀਆਂ ਬੱਸਾਂ, ਸੱਤ ਜਿਹੜੀਆਂ ਬੱਸਾਂ ਇਸ ਰੂਟ ਤੇ ਚੱਲਣਗੀਆਂ, ਸੋ ਟਾਈਮਿੰਗ ਦੇ ਆਧਾਰ ਤੇ ਚੱਲਣਗੀਆਂ। ਅਸੀਂ ਸਾਰੇ ਵਿਧਾਇਕ ਕਾਫੀ ਲੰਮੇ ਸਮੇਂ ਤੋਂ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰ ਰਹੇ ਸੀ, ਸੋ ਇਹ ਪ੍ਰੋਜੈਕਟ ਹੁਣ ਸਿਰੇ ਚੜ੍ਹਿਆ। ਵਿਰੋਧੀਆਂ ਨੂੰ ਹੋਰ ਕੋਈ ਬੋਲਣ ਦਾ ਮੌਕਾ ਤਾਂ ਹੈਗਾ ਨਹੀਂ, ਜੋ ਚੰਗੇ ਕੰਮ ਨੂੰ ਵੇਖ ਕੇ ਉਹਨਾਂ ਨੂੰ ਤਾਰੀਫ ਕਰਨੀ ਚਾਹੀਦੀ ਹੈ, ਉਹ ਤਾਂ ਜਾਣ ਕੇ ਹੀ ਬਿਨਾਂ ਵਜ੍ਹਾ ਨੈਗੇਟਿਵਿਟੀ ਕਰ ਰਿਹਾ।
ਪੁਰਾਣੀਆਂ ਸਰਕਾਰਾਂ ਦੇ ਪੁਰਾਣੇ ਪ੍ਰੋਜੈਕਟ ਸੀ, ਉਹਨਾਂ ਨੇ ਖਾਧਾ ਹੀ ਆ, ਲੁੱਟਿਆ ਹੀ ਲੋਕਾਂ ਨੂੰ। ਮੈਨੂੰ ਦੱਸੋ ਵਿਰੋਧੀ ਹੈ ਕੌਣ ਨੇ? ਵਿਰੋਧੀਆਂ ਦੇ ਪੱਲੇ ਕੀ ਰਹਿ ਗਿਆ? ਹੁਣ ਜਿਮਨੀ ਚੋਣਾਂ ਹੋਈਆਂ ਨੇ, ਤਿੰਨ ਸੀਟਾਂ ਸਾਨੂੰ ਫੇਰ ਪਬਲਿਕ ਨੇ ਦੇ ਦਿੱਤੀਆਂ। ਇਹਨਾਂ ਦੇ ਪੱਲੇ ਕੀ ਆ? ਇਹ ਤਾਂ ਸਿਰਫ ਰੌਲਾ ਪਾਉਣ ਤੋਂ ਬਗੈਰ ਕੰਮ ਹੀ ਕੋਈ ਨਹੀਂ ਕਰਦੇ। ਕੋਈ ਇਹੋ ਜਿਹਾ ਲੀਡਰ ਦੱਸੋ, ਕੋਈ ਇਹੋ ਜਿਹਾ ਅਫਸਰ ਪੁਰਾਣਾ ਲੱਗਾ ਦੱਸੋ, ਜਿਨ੍ਹਾਂ ਨੇ ਆਪਣੇ ਕਰੋੜਾਂ ਅਰਬਾਂ ਰੁਪਏ ਨਹੀਂ ਕਮਾਏ।
ਮਤਲਬ ਬਾਦਲ ਸਾਹਿਬ ਤੇ ਹਮਲਾ ਹੋਣਾ, ਪਰ ਮੈਂ ਹਮਲੇ ਦੀ ਜ਼ੋਰਦਾਰ ਨਿੰਦਾ ਜਿਹੜੀ ਉਹ ਕਰਦਾ। ਅਸੀਂ ਪੰਜਾਬ ਦਾ ਮਾਹੌਲ ਕਦੇ ਵੀ ਖਰਾਬ ਨਹੀਂ ਹੋਣ ਦਿਆਂਗੇ। ਮਜੀਠੀਆ ਕੀ ਕਹਿੰਦਾ, ਨਹੀਂ ਕੀ ਕਹਿੰਦਾ, ਮਜੀਠੀਏ ਦਾ ਕੋਈ ਜ਼ਰੂਰੀ ਨਹੀਂ ਜਵਾਬ ਦੇਣਾ।
ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਸਮੇਂ ਚੱਲੇ ਹੋਏ BRTS project ਦਾ ਛੇਵਾਂ ਟ੍ਰਾਇਲ ਜਿਹੜਾ ਹੈ ਉਹ ਅੱਜ ਕੀਤਾ ਜਾ ਰਿਹਾ, ਜਿਸ ਦੀ ਸ਼ੁਰੂਆਤ ਜਿਹੜੀ ਹੈ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਕੀਤੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਕਿ BRTS project ਦੀਆਂ ਬੱਸਾਂ ਦੀ ਸ਼ੁਰੂਆਤ ਹਰੀ ਝੰਡੀ ਵਿਖਾ ਕੇ ਜਿਹੜੀ ਹੈ ਇੱਕ ਵਾਰ ਫਿਰ ਤੋਂ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਵੱਲੋਂ ਅੱਜ ਕੀਤੀ ਜਾ ਰਹੀ ਹੈ ਔਰ ਟ੍ਰਾਇਲ ਵਰਜਨ ਜੋ ਹੈ ਗੋਲਡਨ ਗੇਟ ਤੋਂ ਜੋ ਹੈ ਹੁੰਦਾ ਹੋਇਆ ਇੰਡੀਆ ਗੇਟ ਤੱਕ ਜਿਹੜਾ ਹੈ ਉਹ ਚੱਲੇਗਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਇਸ BRTS project ਨੂੰ ਲੈ ਕੇ ਬਹੁਤ ਸਾਰੀਆਂ ਲੋਕਾਂ ਦੇ ਵਿੱਚ ਜੋ ਧਾਰਨਾਵਾਂ ਲਗਾਈਆਂ ਜਾ ਰਹੀਆਂ ਸਨ ਕਿ ਇਸ ਦੀ ਜਲਦ ਤੋਂ ਜਲਦ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਧਾਰੀਵਾਲ ਸਾਹਿਬ ਜਿਹੜੇ ਨੇ ਉਹ ਖੁਦ ਵੇਵ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਬਹੁਤ ਸਾਰੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ ਤੇ ਨਾਲ ਹੀ ਇਸ ਬੱਸ ਦੀ ਜਿਹੜੀ ਹੈ ਦੁਬਾਰਾ ਤੋਂ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਲੇਕਿਨ ਜੇਕਰ ਇਸ ਬੱਸਾਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇਸ ਦੀ ਜਿਹੜੀ ਖਾਸ ਮੰਗ ਜਿਹੜੀ ਸੀਗੀ, ਅੰਮ੍ਰਿਤਸਰ ਦੇ ਵਿੱਚ ਖਾਸ ਮੰਗ ਜਿਹੜੀ ਸੀਗੀ ਉਹ ਕੀਤੀ ਜਾ ਰਹੀ ਸੀ, ਤਾਂ ਜੋ ਕਿ ਇੱਕ ਅਲੱਗ ਜਿਹੜਾ ਹੈ ਉਹ ਅਹਿਸਾਸ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਅਤੇ ਖਾਸ ਤੌਰ ਤੇ ਲੀਡਰਾਂ ਜਿਹੜਾ ਹੈ ਉਹ ਕਰਵਾਇਆ ਜਾ ਸਕੇ। ਜਸਬੀਰ ਸਿੰਘ ਸੰਧੂ ਜਿਹੜੇ ਨੇ ਉਹ ਵੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਦੁਬਾਰਾ ਤੋਂ ਇਹ ਪ੍ਰੋਜੈਕਟ?
ਵਧਾਈ ਦੇਣਾ ਚਾਹੁੰਦਾ ਕਿ ਬੜੇ ਚਿਰ ਦਾ ਰੁਕਿਆ ਹੋਇਆ ਪ੍ਰੋਜੈਕਟ ਜਿਹੜਾ ਅੱਜ ਅਸੀਂ ਸ਼ੁਰੂਆਤ ਕੀਤੀ ਹੈ। ਸੋ ਬਹੁਤ ਜਿਹੜੀ ਸਹੂਲਤ ਜਿਹੜੀ ਆ ਉਹ ਸਾਡੇ, ਕਿਉਂਕਿ ਸਟੂਡੈਂਟ ਹੱਬ ਹੋਣ ਕਰਕੇ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਸੀ, ਅੱਜ ਤੋਂ ਇਹ ਉਹ ਪ੍ਰੋਬਲਮ ਨੂੰ ਨਿਜਾਤ ਮਿਲ ਗਈ ਹੈ ਤੇ ਬੱਸਾਂ ਸ਼ੁਰੂ ਕਰ ਦਿੱਤੀਆਂ ਗਈਆਂ।
ਸੰਧੂ ਸਾਹਿਬ, ਇਹ ਬੱਚਿਆਂ ਲਈ ਫ੍ਰੀ ਰਹੇਗਾ ਜੀ ਟੂਰ ਜਿਹੜਾ ਸਾਰਾ ਰਹੇਗਾ, ਕਿਉਂਕਿ ਪਹਿਲਾਂ ਵੀ ਫ੍ਰੀ ਸੀਗਾ ਬੱਚਿਆਂ ਵਾਸਤੇ?
ਅੱਜ ਟ੍ਰਾਇਲ ਬੱਸ ਚਲਾਈ ਆ ਇੱਕ ਆਪਾਂ ਜਿਹੜੀਆਂ ਹੁਣ 6 ਨਵੀਆਂ ਬੱਸਾਂ, 7 ਜਿਹੜੀਆਂ ਬੱਸਾਂ ਇਸ ਰੂਟ ਤੇ ਚੱਲਣਗੀਆਂ, ਸੋ ਟਾਈਮਿੰਗ ਦੇ ਆਧਾਰ ਤੇ ਚੱਲਣਗੀਆਂ। ਬਾਕੀ ਜਿਹੜਾ ਚਾਰਜਸ ਬਾਰੇ ਉਹ ਮੈਂ ਤੁਹਾਨੂੰ ਬਾਅਦ 'ਚ ਡਿਟੇਲਸ ਦੱਸ ਦਾਂਗਾ।
ਲੱਗਦਾ ਕਿ ਪੁਰਾਣੀ ਸਰਕਾਰ ਦਾ ਫੇਲੀਅਰ ਸੀਗਾ ਜਿਸ ਕਰਕੇ ਪ੍ਰੋਜੈਕਟ ਬੰਦ ਹੋ ਗਿਆ?
ਬਿਲਕੁਲ ਜੀ, ਉਹ ਕੋਈ ਪ੍ਰਬੰਧ ਨਾ ਹੋਣ ਕਰਕੇ ਇਸ ਦੇ ਬਾਕੀ ਜਿਹੜੀ ਕੰਪਨੀ ਨੂੰ ਦਿੱਤੀ ਹੋਈ ਸੀ, ਉਸ ਕੰਪਨੀ ਵੱਲੋਂ ਹੀ ਇਹ ਪ੍ਰੋਜੈਕਟ ਬੰਦ ਕੀਤਾ ਗਿਆ ਸੀ ਕੁਝ ਫਾਈਨੈਂਸ਼ੀਅਲ ਪ੍ਰੋਬਲਮ ਕਰਕੇ। ਲੇਕਿਨ ਹੁਣ ਫਾਈਨੈਂਸ ਜਿਹੜਾ ਉਹ ਸਾਡੇ ਕੋਲ ਵਾਧੂ ਹੈ, ਅਸੀਂ ਬੱਸਾਂ ਚਾਲੂ ਕਰ ਦਿੱਤੀਆਂ। ਸੋ ਮੈਂ ਸਾਰਿਆਂ ਨੂੰ ਇਹ ਕਹੂੰਗਾ ਕਿ ਇਸ ਬੱਸ ਦਾ, ਇਸ ਸਵਾਰੀ ਦਾ ਵੱਧ ਤੋਂ ਵੱਧ ਲੁਤਫ ਲਓ ਜੀ।
ਲੇਕਿਨ ਸੰਧੂ ਸਾਹਿਬ, ਜੇਕਰ ਗੱਲ ਕੀਤੀ ਜਾਵੇ ਹੁਣ ਦੀ, ਡਰਾਈਵਰਾਂ ਦਾ ਹਮੇਸ਼ਾ ਰੇੜਕਾ ਰਿਹਾ ਕਿ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਰਹੀਆਂ, ਕੀ ਹੁਣ ਨਗਰ ਨਿਗਮ ਇਹਦੀ ਤਨਖਾਹ ਦਿੰਦੀ ਹੋਈ ਨਜ਼ਰ?
ਬਿਲਕੁਲ ਜੀ, ਬਿਲਕੁਲ ਜੀ, ਅਸੀਂ ਇਹਦਾ ਟੋਟਲ ਇੱਕ ਪੂਰਾ ਪਰਫਾਰਮਾ ਬਣਾਇਆ। ਸੋ ਇਹਦੀਆਂ ਤਨਖਾਹਾਂ ਕਦੀ ਵੀ ਜਿਹੜੀਆਂ ਉਹ ਨਹੀਂ ਟੁੱਟਣਗੀਆਂ, ਲਗਾਤਾਰ ਹਮੇਸ਼ਾ ਜਿਹੜਾ ਉਹਨਾਂ ਨੂੰ ਚਾਰਜਸ ਉਹ ਮਿਲਦੇ ਰਹਿਣਗੇ।
ਲੇਕਿਨ ਇੱਕ ਹੋਰ ਇਹ 'ਚ ਕਾਸਰਾਈ ਲਗਾਈ ਜਾ ਰਹੀ ਹੈ ਕਿ ਨਗਰ ਨਿਗਮ ਦੀਆਂ ਚੋਣਾਂ ਆਉਣ ਤੋਂ ਬਾਅਦ ਹੀ ਇਹਦੀ ਸ਼ੁਰੂਆਤ ਕਿਉਂ ਕੀਤੀ ਗਈ ਹੈ ਸ਼ੁਰੂਆਤ?
ਅਸੀਂ ਸਾਰੇ ਵਿਧਾਇਕ ਕਾਫੀ ਲੰਮੇ ਸਮੇਂ ਤੋਂ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰ ਰਹੇ ਸੀ। ਸੋ ਇਹ ਪ੍ਰੋਜੈਕਟ ਹੁਣ ਸਿਰੇ ਚੜ੍ਹਿਆ। ਉਹ ਵਿਰੋਧੀਆਂ ਨੂੰ ਹੋਰ ਕੋਈ ਬੋਲਣ ਦਾ ਮੌਕਾ ਤਾਂ ਹੈਗਾ ਨਹੀਂ, ਜੋ ਚੰਗੇ ਕੰਮ ਨੂੰ ਵੇਖ ਕੇ ਉਹਨਾਂ ਨੂੰ ਤਾਰੀਫ ਕਰਨੀ ਚਾਹੀਦੀ ਹੈ। ਉਹ ਤਾਂ ਜਾਣ ਕੇ ਹੀ ਬਿਨਾਂ ਵਜ੍ਹਾ ਨੈਗੇਟਿਵਿਟੀ ਕਰ ਰਿਹਾ। ਸੋ ਚੰਗਾ ਕੰਮ ਕੀਤਾ ਤੇ ਸਲਾਹੁਣਾ ਚਾਹੀਦਾ ਇਸ ਕੰਮ ਨੂੰ।
85 ਤੁਹਾਡੇ ਹਲਕੇ ਤੋਂ ਹੋਈ, ਕਿੰਨਾ ਕੁ ਮਾਣ ਮਹਿਸੂਸ ਕਰਦੇ?
ਹਲਕੇ ਤੋਂ ਹੋਈ ਹੈ।
ਛੇਵਾਂ ਟ੍ਰਾਇਲ ਹੈ।
ਬਹੁਤ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਦੁਨੀਆ ਨੂੰ ਬਹੁਤ ਜ਼ਿਆਦਾ ਵਧੀਆ ਸਹੂਲਤ ਮਿਲਣ ਜਾ ਰਹੀ ਹੈ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਸਨ ਐਮਐਲਏ ਜਸਬੀਰ ਸਿੰਘ ਸੰਧੂ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਹਲਕੇ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨਾਲ ਲੋਕਾਂ ਨੂੰ ਕਾਫੀ ਫਾਇਦਾ ਮਿਲਦਾ ਹੋਇਆ ਨਜ਼ਰ ਆਵੇਗਾ। ਲੇਕਿਨ ਜੇਕਰ ਗੱਲ ਕੀਤੀ ਜਾਵੇ ਇਸ ਫਾਇਦੇ ਦੀ, ਤਾਂ ਸ਼ਾਇਦ ਇਹ ਛੇਵਾਂ ਟ੍ਰਾਇਲ ਜਿਹੜਾ ਹੈ ਉਹ ਇਸ ਵਾਰ ਨਜ਼ਰ ਆ ਰਿਹਾ ਹੈ ਔਰ ਨਗਰ ਨਿਗਮ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦੇ ਹੋਏ ਕੁਝ ਹੀ ਸਮੇਂ ਪਹਿਲਾਂ ਜਿਹੜੀ ਹੈ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਇਹ ਟ੍ਰਾਇਲ ਹੁਣ ਕਿੰਨੀ ਦੇਰ ਤੱਕ ਸਫਲ ਰਹਿੰਦਾ ਹੈ, ਇਹ ਵੀ ਵੇਖਣ ਵਾਲਾ ਸਮਾਂ ਹੋਵੇਗਾ। ਲੇਕਿਨ ਇਸੇ ਬੱਸ ਨੂੰ ਲੈ ਕੇ ਹੀ ਮਨਦੀਪ ਸਿੰਘ ਮੰਨਾ ਵੱਲੋਂ ਵੀ ਬਹੁਤ ਸਾਰਾ ਪ੍ਰੋਟੈਸਟ ਜਿਹੜਾ ਸੀਗਾ ਉਹ ਕਿਸੇ ਸਮੇਂ ਕੀਤਾ ਜਾਂਦਾ ਰਿਹਾ ਹੈ ਕਿ ਜੋ ਵਰਕਰ ਨੇ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ ਉਹ ਸਮੇਂ ਸਿਰ ਪਾਈਆਂ ਜਾਣ, ਤਾਂ ਜੋ ਕਿ ਲੋਕਾਂ ਨੂੰ ਸਹੂਲਤ ਜਿਹੜੀ ਹੈ ਉਹ ਮਿਲ ਸਕੇ। ਲੇਕਿਨ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਬੱਸਾਂ ਜਿਹੜੀ ਹੈ ਉਹ ਜਿਹੜੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅਤੇ ਕਈ ਵਿਧਾਇਕ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਲੰਮੇ ਚਿਰ ਤੋਂ ਲਟਕ ਰਹੀ ਮੰਗ ਜਿਹੜੀ ਹੈ ਉਹ ਜ਼ਰੂਰ ਆਮ ਲੋਕਾਂ ਦੀ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਆਮ ਲੀਡਰ ਜਿਹੜੇ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ? ਬੜੇ ਲੰਮੇ ਚਿਰ ਤੋਂ ਮੰਗ ਸੀਗੀ ਆਮ ਲੋਕਾਂ ਦੀ ਇਹ ਬੱਸਾਂ 'ਚ ਸ਼ੁਰੂਆਤ ਹੋਵੇ, ਅੱਜ ਸ਼ੁਰੂਆਤ ਹੋ ਗਈ, ਕੀ ਕਹਿਣਾ ਚਾਹੋਗੇ?
ਗੱਲ ਇਸ ਤਰ੍ਹਾਂ ਆ ਕਿ ਜਦੋਂ ਪਿਛਲੀ ਸਰਕਾਰ ਸੀ ਨਾ, ਪਿਛਲੀ ਸਰਕਾਰਾਂ ਦੇ ਵਿੱਚ ਜੋ ਇਹਨਾਂ ਪ੍ਰੋਜੈਕਟ ਲਾਏ ਸੀਗੇ ਤਕਰੀਬਨ ਫੇਲਿਅਰ ਹੋ ਚੁੱਕੇ ਸੀ।
ਉਹ ਆਪ ਹੀ ਫੇਲਰ ਹੋ ਚੁੱਕੇ ਆ, ਕਿਉਂਕਿ ਜਦੋਂ ਇੰਨੀਆਂ ਪੁਰਾਣੀਆਂ ਸਰਕਾਰਾਂ ਜਿਹੜੀਆਂ ਰਹੀਆਂ ਨੇ, ਅਕਾਲੀ ਦਲ, ਕਾਂਗਰਸ, ਬੀਜੇਪੀ, ਜਦੋਂ ਉਹਨਾਂ ਨੂੰ ਪਬਲਿਕ ਨੇ ਨਕਾਰ ਦਿੱਤਾ ਆ ਤੇ ਅੱਜ ਉਹਨਾਂ ਦੀ ਜਿਹੜੀਆਂ ਪਾਈਆਂ ਹੋਈਆਂ ਬੱਸਾਂ ਸੀ, ਉਹਨਾਂ ਦੇ ਪ੍ਰੋਜੈਕਟ ਸੀ, ਉਹ ਫੇਲ ਹੋ ਚੁੱਕੇ ਸੀ। ਮਾਨਯੋਗ ਕੁਲਦੀਪ ਸਿੰਘ ਧਾਲੀਵਾਲ ਜੀ, ਭਗਵੰਤ ਮਾਨ ਜੀ ਮੁੱਖ ਮੰਤਰੀ, ਮਨੀਸ਼ ਅਗਰਵਾਲ ਜੀ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਾਂ ਹੋਰ ਸਾਡੇ ਜਿੰਨੇ ਮਿਨਿਸਟਰ ਨੇ, ਇਹਨਾਂ ਸਾਰਿਆਂ ਦੇ ਸਦਕਾ ਸਾਰਾ ਜਿਹੜਾ ਕੰਮ ਦੁਬਾਰਾ ਚਾਲੂ ਹੋਇਆ। ਜਦੋਂ ਕੋਈ ਚੀਜ਼ ਬੰਦ ਹੋ ਜਾਂਦੀ ਆ, ਉਹਨਾਂ ਨੂੰ ਨਵੇਂ ਸਿਰੇ ਤੋਂ ਚਾਲੂ ਕਰਨ ਲੱਗੇ ਕੁਝ ਟਾਈਮ ਲੱਗਦਾ ਹੈ। ਜੇ ਕਹਿ ਦਈਏ ਅੱਜ ਹੁਣੇ ਚਾਲੂ ਹੋਣੀ ਹੈ ਜੀ, ਤਾਂ ਉਹ ਯਕਦਮ ਤੇ ਹੋਣੀ ਨਹੀਂ, ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਪੁਰਾਣੇ ਪ੍ਰੋਜੈਕਟ ਸੀ, ਉਹਨਾਂ ਨੇ ਖਾਧਾ ਹੀ ਆ, ਲੁੱਟਿਆ ਹੀ ਲੋਕਾਂ ਨੂੰ। ਇੱਥੇ ਲੁੱਟਣ ਵਾਲਾ ਕੰਮ ਕੋਈ ਨਹੀਂ, ਲੇਕਿਨ ਜੋ ਕੰਮ ਹੋਊਗਾ ਹੌਲੀ ਸਲੋ ਹੋਊਗਾ, ਲੇਕਿਨ ਕੰਮ ਪ੍ਰੋਪਰ ਹੋਊਗਾ।
ਲੇਕਿਨ ਇਹਨਾਂ ਦਾ ਰੇੜਕਾ ਹਮੇਸ਼ਾ ਰਿਹਾ ਡਰਾਈਵਰਾਂ ਦਾ ਕਿ ਸਾਡੀ ਤਨਖਾਹ ਸਮੇਂ ਸਿਰ ਨਹੀਂ ਪੈਂਦੀ ਰਹੀ। ਕੀ ਹੁਣ ਨਗਰ ਨਿਗਮ ਜਿਹੜੀ ਹੈ ਉਹ ਇਹਦੀ ਤਨਖਾਹਾਂ ਪਾਵੇਗੀ? ਕਿਉਂਕਿ ਮਨਦੀਪ ਸਿੰਘ ਮੰਨੇ ਨੇ ਵੀ ਬੜਾ ਰੌਲਾ ਪਾਇਆ ਸੀਗਾ ਇਸ ਪ੍ਰੋਜੈਕਟ ਨੂੰ ਲੈ ਕੇ ਕਿ ਲੋਕਾਂ ਦੀ ਰੋਟੀ ਨਾ ਖੋਵੋ, ਰੋਟੀ ਦਿੱਤੀ ਜਾਵੇ। ਕੀ ਲੱਗਦਾ ਹੈ ਕਿ ਹੁਣ ਉਹ ਲੋਕ ਜਿਹੜੇ ਪਹਿਲਾਂ ਰੋਟੀ ਲਈ ਤਰਸਦੇ ਸਨ, ਉਹਨਾਂ ਨੂੰ ਰੋਟੀ ਪ੍ਰੋਪਰ ਮਿਲੇਗੀ ਹੁਣ?
ਵੇਖੋ ਜੀ, ਹੁਣ ਇਹ ਜਿਹੜਾ ਪ੍ਰੋਜੈਕਟ ਹੈਗਾ ਨਾ, ਇਹ ਕਾਰਪੋਰੇਸ਼ਨ ਨੇ ਆਪਣੇ ਹੈਂਡ ਓਵਰ ਕਰ ਲਿਆ। ਪਹਿਲਾਂ ਹੈਗਾ ਸੀ ਪ੍ਰਾਈਵੇਟ ਪ੍ਰੋਜੈਕਟ, ਟਾਟਾ ਵਾਲਿਆਂ ਦਾ ਸ਼ਾਇਦ ਸੀ ਮੇਰਾ ਖਿਆਲ। ਹੁਣ ਇਹ ਕਾਰਪੋਰੇਸ਼ਨ ਨੇ ਜਦੋਂ ਇਹ ਪ੍ਰੋਜੈਕਟ ਆਪਣੇ ਹੱਥ 'ਚ ਲਿਆ ਤੇ ਹੁਣ ਕਾਰਪੋਰੇਸ਼ਨ ਵਾਲੇ ਸੀ ਜਿਹੜੇ ਹੈਗੇ ਸਾਰਾ ਕੁਝ ਡੀਲ ਕਰਨਗੇ। ਇਹਨਾਂ ਦੇ ਜੋ ਡਰਾਈਵਰ ਦੀਆਂ ਮੰਗਾਂ ਨੇ ਜਾਂ ਜਿਹੜੇ ਹੋਰ ਨਾਲ ਕੰਡਕਟਰ ਨੇ, ਇਹ ਸਾਰਾ ਕੁਝ ਹੁਣ ਕਾਰਪੋਰੇਸ਼ਨ ਵੇਖੇਗੀ। ਵੇਖੋ, ਜਦੋਂ ਕੋਈ ਬੰਦਾ ਮਿਹਨਤ ਕਰਦਾ ਵਾ ਤੇ ਉਹ ਤੇ ਜਿਹੜਾ ਡਿਪਾਰਟਮੈਂਟ ਹੁੰਦਾ, ਜਦੋਂ ਹੁਣ ਕਾਰਪੋਰੇਸ਼ਨ ਚਲਾ ਰਹੀ ਹੈ ਤੇ ਤਕਰੀਬਨ ਇਹਨਾਂ ਸਾਰੀਆਂ ਮੰਗਾਂ ਕਾਰਪੋਰੇਸ਼ਨ ਪੂਰੀਆਂ ਕਰੇਗੀ।
ਲੇਕਿਨ ਇਹ ਇਸ ਪ੍ਰੋਜੈਕਟ ਦਾ ਛੇਵਾਂ ਟ੍ਰਾਇਲ ਵਰਜਨ ਹੈ। ਮੈਂ ਅੱਗੇ ਵੀ ਧਾਲੀਵਾਲ ਸਾਹਿਬ ਨੂੰ ਪੁੱਛਿਆ ਕਿ ਛੇਵਾਂ ਟ੍ਰਾਇਲ ਵਰਜਨ ਹੈ ਇਹ। ਪਹਿਲਾਂ ਦੋ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੇ ਕੀਤੇ, ਉਸ ਤੋਂ ਬਾਅਦ ਦੋ ਕਾਂਗਰਸ ਨੇ ਕੀਤੇ, ਜਿਸ 'ਚ ਨਵਜੋਤ ਸਿੰਘ ਸਿੱਧੂ ਦੇ ਟਨਿਓਰ ਦੇ ਵਿੱਚ ਬੱਚਿਆਂ ਨੂੰ ਫ੍ਰੀ ਸੇਵਾ ਦਿੱਤੀ ਗਈ। ਉਸ ਤੋਂ ਬਾਅਦ ਅਗਲੇ ਟਨਿਓਰ 'ਚ ਵੀ ਸੇਵਾ ਫ੍ਰੀ ਰਹੀ ਬੱਚਿਆਂ ਦੀ। ਕੀ ਹੋਣ ਵਾਲੇ ਟਨਿਓਰ 'ਚ ਵੀ ਸੇਵਾ ਫ੍ਰੀ ਰਹੇਗੀ ਤੇ ਛੇਵਾਂ ਟ੍ਰਾਇਲ ਤੋਂ ਬਾਅਦ ਕੀ ਲੱਗਦਾ ਸੱਤਵੇਂ ਟ੍ਰਾਇਲ ਦੀ ਜ਼ਰੂਰਤ ਨਹੀਂ ਪਏਗੀ ਦੁਬਾਰਾ ਕਿਤੇ?
ਵੇਖੋ ਜੀ, ਅਸੀਂ ਬੜੇ ਸਲੋ ਪੀਰੀਅਡ ਦੇ ਨਾਲ ਕੰਮ ਜਿਹੜਾ ਸ਼ੁਰੂ ਕੀਤਾ ਆ, ਥੋੜ੍ਹੀ ਥੋੜ੍ਹੀ ਬੱਸਾਂ ਚਲਾ ਕੇ। ਜਿਹੜੀ ਇੱਕ ਮਹੀਨੇ ਵਾਸਤੇ ਅਸੀਂ ਸਰਵਿਸ ਫ੍ਰੀ ਕੀਤੀ ਆ, ਇਹਦੇ ਵਿੱਚ ਵੀ ਸਾਨੂੰ ਪਤਾ ਲੱਗ ਜਾਣਾ ਵੀ ਸਾਨੂੰ ਕਿਸ ਚੀਜ਼ ਦੀ ਲੋੜ ਆ। ਜੋ ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਪਬਲਿਕ ਦੀ ਮੰਗ ਹੋਏਗੀ ਜਾਂ ਕਾਰਪੋਰੇਸ਼ਨ ਦੇ ਜਾਂ ਲੀਡਰ ਸਾਹਿਬਾਨ ਨੇ, ਸਾਡੇ ਐਮਐਲਏ ਸਾਹਿਬਾਨ ਨੇ, ਉਹਨਾਂ ਨਾਲ ਮੀਟਿੰਗ ਹੋਏਗੀ ਵੀ ਹੁਣ ਇਹ ਇੱਕ ਮਹੀਨੇ ਵਿੱਚ ਸਾਨੂੰ ਆਹ ਰਿਸਪੌਂਸ ਆਇਆ ਤਾਂ ਸਾਨੂੰ ਕੀ ਕਰਨਾ ਚਾਹੀਦਾ।
ਵਿਰੋਧੀ ਇੱਕ ਰੌਲਾ ਬੜਾ ਪਾਉਂਦੇ, ਕਹਿੰਦੇ ਨਗਰ ਨਿਗਮ ਦੀਆਂ ਚੋਣਾਂ ਨੇ, ਹੁਣ ਇਹਨਾਂ ਨੇ ਬੱਸਾਂ ਸ਼ੁਰੂ ਕਰਤੀਆਂ, ਆਮ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੱਸਾਂ ਦੇ ਡਰਾਈਵਰਾਂ ਨੂੰ ਦੁਬਾਰਾ ਤੋਂ ਆਪਣੇ ਨਾਲ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੀ ਲੋਕ ਸੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਪਹਿਲਾਂ ਜਿਤਾਇਆ।
ਮੈਨੂੰ ਦੱਸੋ ਵਿਰੋਧੀ ਹੈ ਕੌਣ ਨੇ? ਵਿਰੋਧੀਆਂ ਦੇ ਪੱਲੇ ਕੀ ਰਹਿ ਗਿਆ? ਜਦੋਂ ਇਹਨਾਂ ਨੂੰ ਪਬਲਿਕ ਨੇ ਨਕਾਰ ਦਿੱਤਾ, ਸਾਨੂੰ 92 ਸੀਟਾਂ ਆਈਆਂ ਸੀ, ਹੁਣ ਜਿਮਨੀ ਚੋਣਾਂ ਹੋਈਆਂ ਨੇ, 3 ਸੀਟਾਂ ਸਾਨੂੰ ਫੇਰ ਪਬਲਿਕ ਨੇ ਦੇ ਦਿੱਤੀਆਂ। ਇਹਨਾਂ ਦੇ ਪੱਲੇ ਕੀ ਆ? ਇਹ ਤਾਂ ਸਿਰਫ ਰੌਲਾ ਪਾਉਣ ਤੋਂ ਬਗੈਰ ਕੰਮ ਹੀ ਕੋਈ ਨਹੀਂ ਕਰਦੇ। ਇਹਨਾਂ ਦਾ ਕੰਮ ਪਤਾ ਕੀ ਹੈਗਾ? ਰੌਲਾ ਪਾਓ, ਲੁੱਟੋ। ਜੋ ਲੁੱਟਿਆ ਤੁਹਾਨੂੰ ਪਤਾ ਹੀ ਆ। ਕੋਈ ਇਹੋ ਜਿਹਾ ਲੀਡਰ ਦੱਸੋ, ਕੋਈ ਇਹੋ ਜਿਹਾ ਅਫਸਰ ਪੁਰਾਣਾ ਲੱਗਾ ਦੱਸੋ ਜਿਨ੍ਹਾਂ ਨੇ ਆਪਣੇ ਕਰੋੜਾਂ ਅਰਬਾਂ ਰੁਪਏ ਨਹੀਂ ਕਮਾਏ। ਅੱਜ ਦੱਸੋ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਭਗਵੰਤ ਮਾਨ ਜੀ ਨੇ, ਇਹ ਕਿਹੜਾ ਮਾੜਾ ਕੰਮ ਕਰ ਰਹੇ? ਸਾਰੇ ਚੰਗੇ ਕੰਮ ਕਰਨ ਦੇ ਆ।
ਆਸ ਕਰਾਂਗੇ ਸੱਤਵਾਂ ਜਿਹੜਾ ਵਾ ਉਹ ਟ੍ਰਾਇਲ ਨਹੀਂ ਹੋਏਗਾ, ਰੈਗੂਲਰ ਚੱਲਣਗੇ ਬੱਸਾਂ।
ਵੇਖੋ, ਅਸੀਂ ਤੇ ਪਰਮਾਤਮਾ ਦੇ ਹੱਥ ਜੋੜਦੇ ਹਾਂ ਵੀ ਪਰਮਾਤਮਾ ਇਹੋ ਜਿਹਾ ਕੋਈ ਨੌਬਤ ਨਾ ਆਵੇ।
ਤੇ ਤਕਰੀਬਨ ਮਹਾਰਾਜ ਦੀ ਕਿਰਪਾ ਹੈਗੀ, ਕੋਈ ਇਹੋ ਜਿਹਾ ਦੁਬਾਰਾ ਨਹੀਂ ਆਉਂਦਾ। ਇਹ
ਇਹ ਟ੍ਰਾਇਲ ਵਰਜਨ ਜਿਹੜਾ ਵਾ ਇੰਡੀਆ ਗੇਟ ਤੋਂ ਗੋਲਡਨ ਗੇਟ ਤੱਕ ਚੱਲੇਗਾ ਹਜੇ ਤੱਕ ਸਿਰਫ ਜੀ?
ਅੱਜ ਉੱਥੇ ਤੱਕ ਹੀ ਚੱਲੇਗਾ ਜੀ।
ਹਾਂਜੀ, ਉੱਥੇ ਤੱਕ ਚੱਲੇਗਾ, ਉਸ ਤੋਂ ਬਾਅਦ ਸਾਰੇ ਅੰਮ੍ਰਿਤਸਰ ਨੂੰ ਕੀਤਾ ਜਾਏਗਾ।
15 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਜਾਂ ਮਹੀਨੇ ਦੇ ਵਿੱਚ ਵਿੱਚ ਸਾਰਾ ਪ੍ਰੋਜੈਕਟ ਜਿਹੜਾ ਹੈਗਾ ਰੈਗੂਲਰ ਤਿਆਰ ਕਰਤਾ ਜਾਏਗਾ, ਜੋ ਸਾਡਾ ਕਾਰਪੋਰੇਸ਼ਨ ਦੇ ਬਹਿ ਕੇ ਅਫਸਰਾਂ ਨਾਲ, ਕਮਿਸ਼ਨਰ ਸਾਹਿਬ, ਮੰਤਰੀ ਸਾਹਿਬ, ਐਮਐਲਏ ਸਾਹਿਬ ਨਾਲ ਸਾਰੀ ਬਹਿ ਕੇ ਗੱਲਬਾਤ ਹੋ ਚੁੱਕੀ ਆ। ਇਹਨਾਂ ਨੂੰ ਤਕਰੀਬਨ ਮੇਰਾ ਖਿਆਲ ਇੱਕ ਮਹੀਨੇ ਦੇ ਵਿੱਚ ਸਾਰਾ ਪ੍ਰੋਜੈਕਟ ਆਪਾਂ ਚਲਾ ਦਾਂਗੇ ਜੀ।
ਬਿਲਕੁਲ ਬਿਲਕੁਲ, ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਹੈ ਸਾਰਾ ਪ੍ਰੋਜੈਕਟ ਜਿਹੜਾ ਹੈ ਚਲਾਇਆ ਜਾਵੇਗਾ। ਲੇਕਿਨ ਕਿਤੇ ਨਾ ਕਿਤੇ ਇਹ ਸ਼ੁਰੂਆਤ ਜ਼ਰੂਰ ਹੈ, ਆਮ ਲੋਕਾਂ ਦੇ ਲਈ ਸ਼ੁਰੂਆਤ ਕੀਤੀ ਗਈ ਹੈ, ਦੁਬਾਰਾ ਤੋਂ ਸ਼ੁਰੂਆਤ ਕੀਤੀ ਗਈ ਹੈ, ਕਿਉਂਕਿ ਜਦੋਂ ਪ੍ਰਾਈਵੇਟ ਹੱਥਾਂ ਦੇ ਵਿੱਚ ਇਹ ਬੱਸਾਂ ਚੱਲ ਰਹੀਆਂ ਸਨ ਉਸ ਵੇਲੇ ਬਹੁਤ ਸਾਰਾ ਨੁਕਸਾਨ ਜਿਹੜਾ ਸੀਗਾ ਉਹ ਜ਼ਰੂਰ ਝੱਲਿਆ ਜਾ ਰਿਹਾ ਸੀਗਾ ਲੋਕਾਂ ਨੂੰ। ਲੇਕਿਨ ਹੁਣ ਜਿਹੜਾ ਹੈ ਇਹ ਸਰਕਾਰ ਖੁਦ ਇਸ ਉੱਤੇ ਜਿਹੜਾ ਹੈ ਉਹ ਆਪ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਲਦ ਹੀ ਇਹਨਾਂ ਬੱਸਾਂ ਨੂੰ ਜਿਹੜਾ ਹੈ ਦੁਬਾਰਾ ਤੋਂ ਇੱਕ ਮਹੀਨੇ ਦੇ ਅੰਦਰ ਅੰਦਰ ਸਾਰਾ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਜਾਵੇਗੀ, ਤਾਂ ਜੋ ਕਿ ਆਮ ਲੋਕਾਂ ਨੂੰ ਇਸ ਦਾ ਫਾਇਦਾ ਜਿਹੜਾ ਹੈ ਉਹ ਮਿਲ ਸਕੇ। ਲੇਕਿਨ ਦੂਸਰੇ ਪਾਸੇ ਆਮ ਲੋਕਾਂ ਨੂੰ ਕਿੰਨਾ ਕੁ ਫਾਇਦਾ ਮਿਲਦਾ ਹੈ ਇਹ ਤਾਂ ਸਮਾਂ ਹੀ ਦੱਸੇਗਾ, ਲੇਕਿਨ ਨਗਰ ਨਿਗਮ ਦੀਆਂ ਚੋਣਾਂ ਨੂੰ ਵੇਖਦੇ ਹੋਏ ਸ਼ਾਇਦ ਇਸ ਚੀਜ਼ ਨੂੰ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ ਤਾਂ ਜੋ ਕਿ ਆਮ ਲੋਕਾਂ ਦੇ ਉੱਤੇ ਤੱਕ ਜਿਹੜਾ ਹੈ ਪ੍ਰਭਾਵ ਜਿਹੜਾ ਹੈ ਉਹ ਪਾਇਆ ਜਾ ਸਕੇ। ਲੇਕਿਨ ਮਨਦੀਪ ਸਿੰਘ ਮੰਨਾ ਜਦੋਂ ਆਮ ਡੀਸੀ ਦਫ਼ਤਰਾਂ ਦੇ ਵਿੱਚ ਇਹੀ ਬੱਸ ਡਰਾਈਵਰਾਂ ਨੂੰ ਲੈ ਕੇ ਪਹੁੰਚੇ ਸਨ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਲੋਕਾਂ ਦੀ ਲਈ ਇਹ ਆਵਾਜ਼ ਚੁੱਕੀ ਜਾਵੇ, ਲੇਕਿਨ ਸ਼ਾਇਦ ਇਹ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੀ ਅੱਖਾਂ ਖੁੱਲੀਆਂ ਨੇ ਤੇ ਨਾਲ ਹੀ ਹੁਣ ਉਹਨਾਂ ਵੱਲੋਂ ਜਿਹੜੀ ਹੈ ਇਹ ਪ੍ਰੋਜੈਕਟ ਦੀ ਸ਼ੁਰੂਆਤ ਦੁਬਾਰਾ ਹੈ ਤੋਂ ਕਰਵਾ ਦਿੱਤੀ ਗਈ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਛੇਵੇਂ ਟ੍ਰਾਇਲ ਤੋਂ ਬਾਅਦ ਕੀ ਇਹ ਸੱਤਵਾਂ ਟ੍ਰਾਇਲ ਤਾਂ ਸ਼ਾਇਦ ਨਹੀਂ ਹੁੰਦਾ, ਕਿਉਂਕਿ ਦੋ ਟ੍ਰਾਇਲ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਸਮੇਂ ਤੇ ਹੋਈਆਂ ਸਨ ਅਤੇ ਉਸ ਤੋਂ ਬਾਅਦ ਦੋ ਕਾਂਗਰਸ ਵੱਲੋਂ ਕੀਤਾ ਗਿਆ ਸੀ ਅਤੇ ਦੋ ਜਿਹੜੇ ਨੇ ਹੁਣ ਆਮ ਆਦਮੀ ਪਾਰਟੀ ਵੱਲੋਂ ਟ੍ਰਾਇਲ ਜਿਹੜੇ ਉਹ ਕੀਤੇ ਜਾ ਚੁੱਕੇ ਨੇ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਆਮ ਲੋਕਾਂ ਲਈ ਕਿੰਨੀ ਕੁ ਸਹੂਲਤ ਇਹ ਬੱਸ ਦਿੰਦੀ ਹੋਈ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।
ਜਦੋਂ ਮੈਂ ਲੋਕ ਸਭਾ ਦੀ ਇਲੈਕਸ਼ਨ ਲੜਦਾ ਸੀਗਾ ਤੇ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਸ਼ਹਿਰੀਆਂ ਦੀ ਇਹ ਬਹੁਤ ਵੱਡੀ ਮੰਗ ਸੀਗੀ ਜੇ ਤੁਸੀਂ ਬੱਸ ਜਿਹੜੀ ਇਹਨੂੰ ਦੁਬਾਰਾ ਚਾਲੂ ਕਰੋ। ਅਸੀਂ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਉਦੋਂ ਦੇ ਹੀ ਇਹ ਤੇ ਕੰਮ ਕਰ ਰਹੇ ਸੀਗੇ ਇਸ ਪ੍ਰੋਜੈਕਟ ਦੇ ਉੱਤੇ ਕਿ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹਦੀ ਬੜੀ ਵੱਡੀ ਸਹੂਲਤ ਹੈ, ਇਹਨੂੰ ਦੁਬਾਰਾ ਜਿਹੜਾ ਚਾਲੂ ਕੀਤਾ ਜਾਵੇ। ਸੋ ਅੱਜ ਅਸੀਂ ਇਹਨੂੰ ਦੁਬਾਰਾ ਚਾਲੂ ਕਰ ਰਹੇ, ਪਰ ਇਹਨੂੰ ਅਸੀਂ 10-10 15-15 ਬੱਸਾਂ ਦੇ ਤੌਰ ਤੇ ਸਹਿਜ ਸਹਿਜੇ ਮਤਲਬ ਜਿਹੜਾ ਟਰਾਇਲ ਕਰਕੇ, ਕਿਉਂਕਿ ਬੱਸਾਂ ਸਾਲ ਡੇਢ ਸਾਲ ਖੜੀਆਂ ਰਹੀਆਂ, ਉਹਨਾਂ ਦੀ ਮੁਰੰਮਤ ਵੀ ਹੋ ਰਹੀ ਆ, ਉਹ ਠੀਕ ਹੋ ਰਹੀ ਆ। ਅਸੀਂ ਆਉਂਦਿਆਂ ਦਿਨਾਂ ਦੇ ਵਿੱਚ ਸਾਰੀਆਂ ਬੱਸਾਂ ਜਿਹੜੀਆਂ 85 ਬੱਸਸ ਹੈ, ਸਾਰੀਆਂ ਮਤਲਬ ਸ਼ਹਿਰ ਦੇ ਵਿੱਚ ਵੱਖ-ਵੱਖ ਰੂਟਾਂ ਦੇ ਉੱਤੇ ਜਿਹੜੀਆਂ ਉਹ ਚਲਾ। ਹਾਂ,
ਧਾਰੀਵਾਲ ਸਰ, ਪਹਿਲਾ ਪ੍ਰੋਜੈਕਟ ਹੈ ਜੀ, ਛੇਵੀਂ ਟ੍ਰਾਇਲ ਹੋਣ ਜਾ ਰਿਹਾ ਜੀ, ਕੀ ਲੱਗਦਾ ਕਿ ਇੰਨੇ ਟ੍ਰਾਇਲ ਕਿਉਂ ਨਹੀਂ ਸੰਭਵ ਹੋ ਪਾ ਰਹੇ ਸਹੀ ਜੀ?
ਨਹੀਂ, ਇਹ ਐਕਚੁਅਲੀ ਕੀ ਆ ਕਿ ਜਦੋਂ ਕਿਸੇ ਪ੍ਰਾਈਵੇਟ ਕੰਪਨੀ ਕੋਲ ਚਲਿਆ ਜਾਂਦਾ ਠੇਕਾ ਤੇ ਜਦੋਂ ਕੰਪਨੀ ਭੱਜ ਜਾਂਦੀ ਹੈ ਤੇ ਸਰਕਾਰ ਬੇਵੱਸ ਹੋ ਜਾਂਦੀ ਹੈ। ਫਿਰ ਸਾਨੂੰ ਦੁਬਾਰਾ ਨਵੇਂ ਸਿਰੇ ਤੋਂ ਮਤਲਬ ਜਿਹੜਾ ਕਰਨਾ ਪੈਂਦਾ। ਪਰ ਮੈਨੂੰ ਲੱਗਦਾ ਕਿ ਹੁਣ ਇਹ ਜਿਹੜਾ ਨਹੀਂ ਹੋਊਗਾ, ਹੁਣ ਇਹਨੂੰ ਅਸੀਂ ਆਪ ਚਲਾ ਰਹੇ, ਨਗਰ ਨਿਗਮ ਚਲਾਊਗੀ ਇਹਨੂੰ ਔਰ ਇਹ ਮਤਲਬ ਹੁਣ ਬਿਲਕੁਲ ਸਹੀ ਚੱਲੂਗੀ ਔਰ ਸ਼ਹਿਰੀ ਇਹਦਾ ਆਨੰਦ ਮਾਣਨਗੇ, ਸੁੱਖ ਮਾਣਨਗੇ।
ਧਾਰੀਵਾਲ ਸਾਹਿਬ, ਨਗਰ ਨਿਗਮ ਦੀਆਂ ਚੋਣਾਂ ਵੀ ਨੇ, ਕੀ ਲੱਗਦਾ ਇਹਨੂੰ ਧਿਆਨ 'ਚ ਰੱਖ ਕੇ ਤਾਂ ਨਹੀਂ ਚਲਾਇਆ ਜਾ ਰਿਹਾ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ ਨਾਲ ਨਾਲ?
ਨਹੀਂ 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 ਨਹੀਂ, ਚੋਣਾਂ ਦਾ ਇਹਦਾ ਕੋਈ ਸੰਬੰਧ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਲੋਕ ਸਭਾ ਦੀ ਚੋਣ ਦੇ ਵਿੱਚ ਬਹੁਤ ਸਾਰੇ ਜਦੋਂ ਸਾਡੇ ਐਮਐਲਏ ਸਾਹਿਬ ਮੇਰੇ ਨਾਲ ਅਸੀਂ ਜਦੋਂ ਵੋਟਾਂ ਮੰਗਣ ਜਾਂਦੇ ਸੀਗੇ ਤੇ ਲੋਕ ਇਹ ਜਿਹੜੀ ਮੰਗਾਂ ਕਰਦੇ, ਉਹਨਾਂ 'ਚ ਇੱਕ ਇਹ ਮੰਗ ਸੀਗੀ ਕਿ ਬੱਸ ਜਿਹੜੀ ਚਲਾਈ ਜਾਵੇ ਜੀ। ਉਹਦੇ ਕਰਕੇ ਅਸੀਂ ਪਿਛਲੇ 5-6 ਮਹੀਨੇ ਤੋਂ ਜਦੋਂ ਦੀ ਚੋਣ ਹੋਈ ਉਦੋਂ ਦੇ ਪਹਿਲਾਂ ਹਰਪ੍ਰੀਤ ਕਮਿੰਦਰ ਸੀਗਾ, ਉਹਦੀ ਡਿਊਟੀ ਲਾਈ ਸੀਗੀ। ਹੁਣ ਔਲਖ ਸਾਹਿਬ ਜਦੋਂ ਦੇ ਆਏ, ਇਹਨਾਂ ਨੂੰ ਮੈਂ ਕਿਹਾ ਸਭ ਤੋਂ ਪਹਿਲਾਂ ਇਹ ਕੰਮ ਕਰਨਾ, ਕਿਉਂਕਿ ਸ਼ਹਿਰੀਆਂ ਨਾਲ ਆਪਾਂ ਵਾਅਦਾ ਕੀਤਾ ਸੀਗਾ ਕਿ ਇਹ ਬੱਸ ਸਰਵਿਸ ਜਿਹੜੀ ਜਲਦੀ ਚਾਲੂ ਕਰ ਦਿਆਂਗੇ। ਸੋ ਆਪਣੇ ਵਾਅਦੇ ਤੇ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਦੋ ਵਾਰ ਇਹਦੀ ਮੀਟਿੰਗ ਲਈ, ਦੋ ਵਾਰ ਲੋਕਲ ਬਾਡੀ ਮੰਤਰੀ ਜੀ ਨੇ ਮੀਟਿੰਗ ਲਈ, ਕਈ ਕੁਝ ਅਸੀਂ ਕੀਤਾ। ਸੋ ਲੋਕਾਂ ਦਾ ਜਿਹੜਾ ਵਾਅਦਾ ਕੀਤਾ ਉਹ ਅੱਜ ਅਸੀਂ ਪੂਰਾ ਕਰਨ ਜਾ ਰਹੇ, ਤੇ ਹੁਣ ਕੋਈ ਸਮੱਸਿਆ ਨਹੀਂ ਆਊ।
ਧਾਰੀਵਾਲ ਸਾਹਿਬ, ਕਾਰਨ ਕੀ ਰਿਹਾ?
ਧਾਲੀਵਾਲ ਸਾਹਿਬ, ਇਹਨਾਂ ਦੀ ਤਨਖਾਹਾਂ ਦਾ ਬੜਾ ਮਸਲਾ ਰਹਿੰਦਾ ਸੀਗਾ ਕਿ ਤਨਖਾਹ ਨਹੀਂ ਮਿਲਦੀ।
ਨਹੀਂ ਨਹੀਂ, ਕੋਈ ਨਹੀਂ। ਹੁਣ ਅਸੀਂ ਉਹ ਕਿਉਂਕਿ ਪ੍ਰਾਈਵੇਟ ਕੰਪਨੀ ਕਰਕੇ ਰਫੜ ਸੀਗਾ, ਹੁਣ ਅਸੀਂ ਖੁਦ ਚਲਾ ਰਹੇ ਹਾਂ, ਹੁਣ ਕੋਈ ਇਦਾਂ ਦਾ ਪੰਗਾ ਨਹੀਂ ਪਊ।
ਧਾਰੀਵਾਲ ਸਾਹਿਬ, ਗੋਲਡਨ ਟੈਂਪਲ ਤੁਸੀਂ ਚੱਕਰ ਮਾਰਿਆ ਸੀਗਾ, ਲਾਈਟਾਂ ਜਾਗੀਆਂ ਸੀਗਾ, ਲੇਕਿਨ ਹੁਣ ਫਿਰ ਹਾਲਾਤ ਉਦਾਂ ਦੇ ਹੀ ਨੇ, ਨਜ਼ਰ ਲਾਈਟਾਂ ਉੱਥੇ ਫਿਰ ਨਹੀਂ ਆ ਰਹੀਆਂ, ਲਾਈਟਾਂ ਬੰਦ ਨੇ, ਲੋਕੀ ਹਨੇਰੇ ਦੇ ਵਿੱਚ ਸਫ਼ਰ ਕਰ ਰਹੇ ਨੇ।
ਧਾਰੀਵਾਲ ਸਾਹਿਬ, ਇੱਕ
ਕੀ ਕਹਿਣਾ ਚਾਹੋਗੇ? ਤੁਸੀਂ ਜਾਣਦੇ ਹੋ ਲਾਈਟਾਂ ਜਾਗੀਆਂ
ਮੈਂ ਅੱਜ ਸ਼ਾਮ ਨੂੰ ਮਤਲਬ ਜਿਹੜੇ ਨਗਰ ਨਿਗਮ ਦੇ ਅਧਿਕਾਰੀ ਆ, ਔਲਖ ਸਾਹਿਬ ਦੇ ਨਾਲ ਕਮਿਸ਼ਨਰ ਸਾਹਿਬ ਦਾ ਸਾਰਾ ਜਿਹੜਾ ਉਹ ਡਿਪਾਰਟਮੈਂਟ ਆ ਮਤਲਬ ਬਿਜਲੀ ਵਾਲਾ, ਉਹਨਾਂ ਨੂੰ ਨਾਲ ਲੈ ਕੇ ਦੁਬਾਰਾ ਇੱਕ ਵਾਰ ਚੈੱਕ ਕਰਾਂਗੇ। ਮੈਨੂੰ ਰਾਤੀ ਵੀ ਕਿਸੇ ਦੱਸਿਆ ਕਿ ਉੱਥੇ ਕੋਈ ਪ੍ਰੋਬਲਮ ਆਈ ਆ। ਕੋਈ ਗੱਲ ਨਹੀਂ, ਅਸੀਂ ਬੰਦ ਨਹੀਂ ਹੋਣ ਦਿਆਂਗੇ, ਠੀਕ ਕਰ ਦਿਆਂਗੇ।
ਧਾਰੀਵਾਲ ਸਾਹਿਬ, ਅੰਮ੍ਰਿਤਸਰ ਦੇ ਵਿੱਚ ਸਿਟੀ ਬੱਸਾਂ ਪਈਆਂ ਬੰਦ ਪਈਆਂ, ਉਹ ਵੀ ਕਬਾੜ ਬਣ ਗਈਆਂ, ਉਹਦੇ ਤੇ ਉੱਤੇ ਕੋਈ ਕਾਰਵਾਈ?
ਲਾਲ ਬੱਸਾਂ ਬੜੀਆਂ
ਉਹਦੇ ਤੇ ਵੀ ਕਰਾਂਗੇ, ਉਹਦੇ ਤੇ ਵੀ ਕਰਾਂਗੇ। ਅਸੀਂ ਸਾਰੀਆਂ ਬੱਸਾਂ ਜਿੰਨੀਆਂ ਸਰਕਾਰੀ ਪ੍ਰਾਪਰਟੀ ਸਾਡੇ ਕੋਲ ਪਈ ਆ, ਸਾਰੀਆਂ ਸਹਿ ਸਹਿ ਸਾਰੀਆਂ ਚਲਾਵਾਂਗੇ ਬੱਸਾਂ ਸ਼ਹਿਰ ਦੇ ਲੋਕ।
ਕਾਰਨ ਕੀ ਹੈ, ਬੰਦ ਕਿਉਂ ਪਿਆ ਪ੍ਰੋਜੈਕਟ, ਕਿੱਥੇ ਗਿਆ, ਰੁਕਿਆ?
ਨਹੀਂ ਨਹੀਂ, ਕਈ ਤੁਹਾਨੂੰ ਮੈਂ ਦੱਸਿਆ ਕਈ ਕੋਰਟਾਂ ਦੇ ਵਿੱਚ ਕੇਸ ਆ, ਕਈ ਚੀਜ਼ਾਂ ਨੇ, ਪਰ ਮਤਲਬ ਜਿਹੜਾ ਜੋ ਜੋ ਕਲੀਅਰ ਹੋਈ ਜਾਂਦਾ ਤਿਉਂ ਤਿਉਂ ਅਸੀਂ ਜਿਹੜਾ ਉਹਨੂੰ ਚਲਾਈ ਜਾ।
ਧਾਲੀਵਾਲ ਸਾਹਿਬ, ਇਹ ਟ੍ਰਾਇਲ ਬੇਸਿਸ ਦੇ ਉੱਤੇ ਚਲਾ ਰਹੇ ਹੋ ਕਿ ਕੱਲ ਨੂੰ ਕਿਰਾਇਆ ਵੀ ਇਹਦਾ ਰੱਖਿਆ ਜਾਏਗਾ?
ਪੱਕੇ ਤੌਰ ਤੇ?
ਨਹੀਂ ਨਹੀਂ ਨਹੀਂ, ਸਭ ਕੁਝ ਰੱਖਿਆ ਜਾਊਗਾ ਜੀ, ਟ੍ਰਾਇਲ ਬੇਸ ਤੇ ਕੋਈ ਚਲਾ ਦੇ, ਇਹਨੂੰ ਪੱਕੇ ਤੌਰ ਤੇ ਚਲਾ ਦੇ।
ਧਾਰੀਵਾਲ ਸਾਹਿਬ, ਕੋਈ ਕਿਲੋਮੀਟਰ ਦਾ ਸਿਸਟਮ ਰੱਖਿਆ ਗਿਆ ਸੀ, ਜਿਸ ਕਰਕੇ ਪੂਰਾ ਟੈਂਡਰ ਜਿਹੜਾ ਨਹੀਂ।
ਮੈਂ ਕਿਹਾ ਇਹਨਾਂ ਨੂੰ ਅੱਜ ਇਹਨਾਂ ਨੂੰ ਤੁਸੀਂ ਚੱਲਣ ਦਿਓ, ਸਟਾਰਟ ਹੋਣ ਦਿਓ। ਜੋ ਜੋ ਕਿਰਾਇਆ ਕਰੂਇਆ 2-3 ਦਿਨ ਦੇ ਵਿੱਚ ਵਿੱਚ ਸਭ ਕੁਝ ਤੈਅ ਕਰ ਦਿਆਂਗੇ। ਨਗਰ ਨਿਗਮ ਬੱਸਾਂ ਆਪ ਚਲਾਊਗੀ। ਮੈਂ ਫਿਰ ਕਹਿਣਾ ਚਾਹੁੰਦਾ ਕਿ ਹੁਣ ਇਹਦੇ ਤੇ ਕੋਈ ਪ੍ਰੋਬਲਮ ਨਹੀਂ ਆਊ।
ਧਾਰੀਵਾਲ ਸਾਹਿਬ, 15 ਦਿਨ ਵਾਸਤੇ ਫ੍ਰੀ ਫ੍ਰੀ 15 ਦਿਨ ਵਾਸਤੇ ਧਾਰੀਵਾਲ ਸਾਹਿਬ ਫ੍ਰੀ
ਧਾਲੀਵਾਲ ਸਾਹਿਬ, ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਮੇਰੀ ਗੱਲ ਸੁਣੋ, ਜਿਹੜਾ ਹਮਲਾ ਹੋਇਆ ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਥੋੜੀ ਹੈ।
ਫ੍ਰੀ ਚਲਾਈ।
ਬਹੁਤ ਮਾੜੀ ਗੱਲ ਹੋਈ।
ਇੱਕ ਤਾਂ ਮਤਲਬ ਬਾਦਲ ਸਾਹਿਬ ਤੇ ਹਮਲਾ ਹੋਣਾ, ਉਹ ਬਚ ਗਏ, ਪਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉਹਨਾਂ ਦੀ ਮਤਲਬ ਜਾਨ ਬਚ ਗਈ। ਪਰ ਮੈਂ ਹਮਲੇ ਦੀ ਜ਼ੋਰਦਾਰ ਨਿੰਦਾ ਜਿਹੜੀ ਉਹ ਕਰਦਾ ਔਰ ਮੈਂ ਇਸ ਹਮਲੇ ਨੂੰ ਸਾਡੀ ਪਾਰਟੀ ਜਾਂ ਅਸੀਂ ਕਦੀ ਵੀ ਨਹੀਂ ਚੰਗਾ ਸਮਝਦੇ, ਬਹੁਤ ਮਾੜਾ।
ਤੁਸੀਂ ਤੇ
ਔਰ ਸਭ ਤੋਂ ਮਾੜੀ ਗੱਲ ਕਿ ਦਰਬਾਰ ਸਾਹਿਬ ਦੇ ਵਿੱਚ ਗੇਟ ਦੇ ਉੱਤੇ ਹਮਲਾ ਹੋਇਆ। ਇਸ ਕਰਕੇ ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਨਿੰਦਾ, ਔਰ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਧਾਰੀਵਾਲ ਸਾਹਿਬ, ਇਸੇ ਦਿਨ ਹੀ, ਸੇਮ ਡੇ ਹੀ ਮਜੀਠੇ ਦੇ ਵਿੱਚ ਬੰਬ ਬਲਾਸਟ ਵੀ ਹੁੰਦਾ ਹੈ, ਥਾਣੇ ਦੇ
ਥਾਣੇ ਦੇ ਅੰਦਰ
ਉਸ ਤੋਂ ਪਹਿਲਾਂ ਅਜਨਾਲੇ ਵਿਖੇ ਵੀ ਹੁੰਦਾ ਹੈ ਜਾਂ ਫਿਰ
ਅੰਦਰ ਹੀ ਹੁੰਦਾ ਹੈ ਜੀ। ਕੀ ਲੱਗਦਾ ਹੈ ਕਿ
ਨਹੀਂ,
ਅੰਮ੍ਰਿਤਸਰ ਵਿਖੇ ਵੀ ਹੁੰਦਾ ਹੈ?
ਪੰਜਾਬ ਦੇ ਵਿੱਚ ਅਮਨ ਕਾਨੂੰਨ ਕਿੱਥੇ ਜਾ ਰਿਹਾ ਜੀ?
ਹਾਲਾਤ ਜਿਹੜੇ ਖਰਾਬ ਹੁੰਦੇ ਨਜ਼ਰ ਆ ਰਹੇ ਆ।
ਕੋਈ ਗੱਲ ਨਹੀਂ, ਕਿਤੇ ਹਾਲਾਤ ਖਰਾਬ ਨਹੀਂ, ਕਿ ਹਾਲਾਤ ਬਿਲਕੁਲ ਅੰਡਰ ਕੰਟਰੋਲ ਨੇ। ਪੁਲਿਸ ਆਪਣਾ ਕੰਮ ਵਧੀਆ ਢੰਗ ਨਾਲ ਕਰ ਰਹੀ ਹੈ, ਕੋਈ ਇੱਥੇ ਕੋਈ ਗੱਲ ਨਹੀਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜੀ ਪੰਜਾਬ ਵਿਰੋਧੀ ਸਾਜ਼ਿਸ਼ ਹੈ, ਪੰਜਾਬ ਨੂੰ, ਪੰਜਾਬ ਦੇ ਮਾਹੌਲ ਨੂੰ ਉਹ ਖਰਾਬ ਕਰਨਾ ਚਾਹੁੰਦੇ ਆ। ਅਸੀਂ ਪੰਜਾਬ ਦਾ ਮਾਹੌਲ ਕਦੇ ਵੀ ਖਰਾਬ ਨਹੀਂ ਹੋਣ ਦਿਆਂਗੇ। ਸਾਡੀ ਪੁਲਿਸ ਇਸ ਕਾਬਲ ਹੈ ਕਿ ਅਸੀਂ ਪੰਜਾਬ ਨੂੰ ਕੋਈ ਵੀ ਅਮਨ ਸ਼ਾਂਤੀ, ਕੋਈ ਬੰਦਾ ਇੱਦਾਂ ਦੀ ਕਾਰਵਾਈ ਕਰਦਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਤੁਸੀਂ ਕੰਟੈਂਪਟ ਕਰ ਰਹੇ ਹੋ,
ਧਾਰੀਵਾਲ ਸਾਹਿਬ, ਇਹ ਦੋ ਮਾਮਲਿਆਂ ਦੇ ਵਿੱਚ FIR ਦਰਜ ਨਹੀਂ ਹੋਈ ਥਾਣੇ ਦੇ ਵਿੱਚ, ਨਾ ਮਜੀਠੇ ਵਾਲੇ ਤੇ ਨਾ ਹੀ ਗੁਰਬਖਸ਼ ਨਗਰ ਚੌਂਕੀ ਵਾਲੇ ਥਾਣੇ 'ਚ।
ਕਿਹੜੇ 'ਚ? ਨਹੀਂ ਨਹੀਂ, ਉਹ ਮਹਾਰਾਜ ਸਭ ਕੁਝ ਹੋ ਗਿਆ, ਤੁਸੀਂ ਹੁਣ ਪਤਾ ਕਰੋ। ਹਾਂਜੀ, ਹਾਂ,
ਤੁਸੀਂ ਕੰਟੈਂਪਟ ਕਰ ਰਹੇ ਹੋ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਲੇਕਿਨ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਤੁਸੀਂ ਤੁਹਾਡੀ ਸਰਕਾਰ ਦਾ ਫੇਲਿਅਰ ਹੈ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ
ਧਾਲੀਵਾਲ ਸਾਹਿਬ, ਕਿੰਨਾ
ਛੱਡੋ ਉਹ ਛੱਡੋ,
ਔਰ ਕੱਲ ਫੋਟੋਆਂ ਵੀ ਉਹਨਾਂ ਜਾਰੀ ਕੀਤੀਆਂ ਜੀ।
ਆਪਾਂ ਅੱਜ ਬੱਸ ਤੇ ਰਹੀਏ, ਆਪਾਂ ਅੱਜ।
ਆ ਬੱਸਾਂ ਚਲਾਉਣ ਲੱਗੇ ਆ।
ਜੀ
ਮਜੀਠੀਆ ਕੀ ਕਹਿੰਦਾ, ਨਹੀਂ ਕੀ ਕਹਿੰਦਾ, ਮਜੀਠੀਏ ਦਾ ਕੋਈ ਜ਼ਰੂਰੀ ਨਹੀਂ ਜਵਾਬ ਦੇਣਾ।
ਜੀ।
ਸਰਕਾਰ ਆਪਣਾ ਕੰਮ ਕਰ ਰਹੀ ਹੈ, ਜਾਂਚ ਚੱਲ ਰਹੀ ਹੈ, ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।